ਸਵਾਗਤ ਹੈ ਜੀ ਤੁਹਾਡਾ ਸਾਡੇ ਇਸ ਚੈਨਲ ਤੇ, ਜਿਸ ਦਾ ਨਾਮ ਹੈ Chaudhary cloth house Pojewal। ਲਓ ਜੀ, ਨਵੀਂ ਵੀਡੀਓ ਲੈ ਕੇ ਹਾਜ਼ਰ ਹੋ ਗਏ ਆ ਔਰ ਬਹੁਤ ਹੀ ਅੱਛੇ ਰੇਟ, ਅੱਗੇ ਨਾਲੋਂ ਵੀ ਹੋਰ ਵਧੀਆ ਰੇਟ ਕਰ ਦਿੱਤੇ ਗਏ ਆ ਜੀ। ਦੇਖਦੇ ਰਹੋ ਵੀਡੀਓ ਐਂਡ ਤੱਕ। ਉਸ ਤੋਂ ਪਹਿਲਾਂ ਸਾਡਾ YouTube ਤੇ ਚੈਨਲ ਹੈ, Facebook ਤੇ ਵੀ ਹੈ ਔਰ Instagram ਤੇ ਵੀ, ਹਰ ਜਗ੍ਹਾ ਸਾਨੂੰ ਫੋਲੋ ਕਰ ਲਓ ਜੀ ਨਵੀਂ ਨਵੀਂ ਅਪਡੇਟਸ ਦੇ ਲਈ। ਔਰ ਆਲ ਓਵਰ ਆਲ ਓਵਰ ਇੰਡੀਆ ਦੇ ਵਿੱਚ ਸਾਡੀ ਸ਼ਿਪਿੰਗ ਹੈ ਸਿਰਫ ਸੱਠ ਰੁਪਏ ਇੱਕ ਕੇਜੀ ਦੀ। ਪੂਰੇ ਇੰਡੀਆ ਦੇ ਵਿੱਚ ਤੁਸੀਂ ਕਿਤੇ ਵੀ ਸੂਟ ਘਰ ਬੈਠੇ ਮੰਗਵਾ ਸਕਦੇ ਹੋ, ਸਿਰਫ ਸੱਠ ਰੁਪਏ ਇੱਕ ਕਿਲੋ ਦੀ ਸ਼ਿਪਿੰਗ ਰੇਟ ਹੈ। ਔਰ ਪੈਸੇ ਪਹਿਲਾਂ ਪਾਣੇ ਪੈਂਦੇ ਆ, ਬਾਅਦ ਵਿੱਚ ਨਹੀਂ ਕਿ ਘਰ ਜਾਏ ਤੇ ਫਿਰ ਪੈਸੇ ਮਿਲਣਗੇ, ਉਸ ਤਰ੍ਹਾਂ ਦਾ ਕੋਈ ਕੰਮ ਨਹੀਂ ਹੈ ਸਾਡੇ ਪਾਸ। ਅਸੀਂ ਪੈਸਾ ਪਹਿਲਾਂ ਹੀ ਐਡਵਾਂਸ ਦੇ ਵਿੱਚ ਲੈਂਦੇ ਹਾਂ ਜੀ, ਇਹ ਗੱਲ ਨੋਟ ਕਰ ਲਓ ਜੀ। ਲਓ ਹੁਣ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਰੇਟ ਮੈਂ ਅੱਗੇ ਨਾਲੋਂ ਹੋਰ ਘਟਾ ਰਿਹਾ, ਦੇਖਦੇ ਰਹੋ ਵੀਡੀਓ ਐਂਡ ਤੱਕ। ਲਓ ਜੀ, ਸਭ ਤੋਂ ਪਹਿਲਾਂ ਆ ਗਏ ਹੈ ਜੀ ਚੈੱਕ ਸੂਟ, ਸਾਢੇ ਚਾਰ ਮੀਟਰ ਕੱਪੜਾ। ਇਹ ਸੂਟ ਹੁੰਦਾ ਹੈ ਜੀ ਡੇਢ ਸੌ ਰੁਪਏ ਦਾ ਇੱਕ, ਮਗਰ ਅਗਰ ਤੁਸੀਂ ਲਓਗੇ ਤਿੰਨ ਸੂਟ ਤਾਂ ਚਾਰ ਸੌ ਰੁਪਏ ਦੇ ਤਿੰਨ ਸੂਟ ਲੈ ਜਾਓ ਜੀ। ਬਹੁਤ ਹੀ ਅੱਛਾ ਰੇਟ ਜੀ। ਉਸ ਤੋਂ ਬਾਅਦ ਪੰਜ ਮੀਟਰ ਸੂਟ ਇੱਕ ਸੌ ਸੱਤਰ ਰੁਪਏ ਦਾ ਇੱਕ, ਸਾਢੇ ਚਾਰ ਸੌ ਰੁਪਏ ਦੇ ਤਿੰਨ ਸੂਟ ਜੀ। ਇਹ ਰੇਟ ਨੋਟ ਕਰ ਲਓ ਜੀ। ਉਸ ਤੋਂ ਬਾਅਦ ਆ ਜਾਣਗੀਆਂ ਜੀ ਸਾਡੇ ਕੋਲ ਬੈੱਡ ਸ਼ੀਟਸ। ਸ਼ਨੀਲ ਦੀਆਂ ਬੈੱਡ ਸ਼ੀਟਾਂ ਹੈ ਜੀ, ਚਾਰ ਸੌ ਰੁਪਏ ਦੀ ਵੱਡੀ ਬੈੱਡ ਸ਼ੀਟ ਹੈ ਜੀ, ਜਿਹੜੀ ਸਾਢੇ ਸੱਤ ਫੁੱਟ ਇੱਕ ਸਾਈਡ ਨੂੰ, ਸਾਢੇ ਅੱਠ ਫੁੱਟ ਇੱਕ ਸਾਈਡ ਨੂੰ ਇਹਦੀ ਲੈਂਥ ਹੈ ਔਰ ਇਸ ਦਾ ਵਜਨ ਹੋਊਗਾ ਗਿਆਰਾਂ ਸੌ ਗ੍ਰਾਮ। ਅਗਰ ਕੋਈ ਵੀ ਕਹਿੰਦਾ ਇਹ ਘੱਟ ਹਲਕੀ ਹੈ ਤਾਂ ਉਹਦਾ ਸਿੰਪਲ ਜਿਹੀ ਗੱਲ ਮੈਂ ਦੱਸ ਦਿੱਤੀ ਕਿ ਵਜਨ ਦੇ ਹਿਸਾਬ ਨਾਲ ਦੇਖ ਲਓ, ਉਹ ਸਭ ਤੋਂ ਅੱਛਾ ਰਹਿੰਦਾ ਹੈ ਜੀ। ਲਓ ਜੀ, ਨੈਕਸਟ ਦੇਖੋ, ਗਰਮ ਸ਼ਾਲ ਆ ਚੁੱਕੇ ਹੈ ਜੀ, ਬਹੁਤ ਹੀ ਸੋਹਣੇ ਗਰਮ ਸ਼ਾਲ ਆ ਚੁੱਕੇ ਹੈ। ਇਹ ਆ ਗਏ ਜੀ ਇਸ ਦੇ ਵਿੱਚ ਕਲਰ। ਪ੍ਰਾਈਸ ਹੈ ਜੀ ਇੱਕ ਸੌ ਪੰਜਾਹ ਰੁਪਏ ਦਾ ਸ਼ਾਲ। ਇਹ ਸਟਾਲ ਨਹੀਂ ਜੀ, ਸ਼ਾਲ ਹੈ। ਆ ਦੇਖੋ, ਇਹਦੇ ਵਿੱਚ ਆਹ ਡਿਜ਼ਾਈਨ ਵੀ ਹੈ, ਇਸ ਦੇ ਵਿੱਚ ਵੀ ਉਹ ਕਲਰ ਮਿਲ ਜਾਣਗੇ। ਇਹ ਸਾਰੇ ਹੀ ਕਲਰ ਇਸੇ ਦੇ ਵਿੱਚ ਪਏ ਹੈ ਜੀ। ਠੀਕ ਹੈ ਜੀ। ਪ੍ਰਾਈਸ ਦੇਖੋ ਕਿਆ ਤੁਹਾਡੇ ਲਈ ਮੈਂ ਵਧੀਆ ਤੋਂ ਵਧੀਆ ਪ੍ਰਾਈਸ ਦੇ ਰਿਹਾ ਜੀ। ਇੱਕ ਤਿੰਨ ਸੌ ਰੁਪਏ ਵਾਲਾ ਸ਼ਾਲ ਦਿਖਾ ਲਓ ਜੀ, ਉਹ ਪਾਲੀ ਸਾਈਡ ਪਏ, ਚਾਹੇ ਬੰਡਲ ਹੀ ਚੱਕ ਲਓ। ਅਸੀਂ ਤੁਹਾਨੂੰ ਪ੍ਰਾਈਸ ਦੇਣੇ ਹੈ ਜੀ। ਔਰ ਸ਼ਨੀਲ ਦੇ ਇਸੇ ਤਰ੍ਹਾਂ ਮੈਂ ਦੱਸ ਦਿੰਦਾ, ਸ਼ਨੀਲ ਦੇ ਛਾੜ ਵੀ ਹੈ। ਡਬਲ ਬੈੱਡ ਦੀ ਰਜਾਈ ਦਾ ਛਾੜ ਪੰਜ ਸੌ ਰੁਪਏ ਦਾ, ਔਰ ਅਗਰ ਸਿੰਗਲ ਬੈੱਡ ਦੀ ਰਜਾਈ ਦਾ ਜੋੜਾ ਲੈਣਾ ਤਾਂ ਸੱਤ ਸੌ ਰੁਪਏ ਦਾ। ਅਗਰ ਇੱਕ ਪੀਸ ਲਿਆ ਤਾਂ ਉਹਦੇ ਵੀਹ ਰੁਪਏ ਵਾਧੇ ਹੁੰਦੇ, ਹਾਫ ਤੋਂ ਵੀਹ ਰੁਪਏ ਵੱਧ ਤਿੰਨ ਸੌ ਸੱਤਰ ਅੱਸੀ ਰੁਪਏ ਦੇ ਵਿੱਚ ਆ ਜਾਂਦਾ ਜੀ। ਆ ਲਓ ਜੀ, ਸ਼ਾਲ ਆ ਗਿਆ ਹੈ। ਅੱਜ ਕੱਲ੍ਹ ਸ਼ਿਮਰ ਜਿਹਾ ਚੱਲ ਰਿਹਾ ਹੈਗਾ ਨਾ, ਚਮਕਾ ਚਮਕੀ ਜਿਹੀ ਡਿਜ਼ਾਈਨਿੰਗ, ਇਹ ਉਸੇ ਦੇ ਵਿੱਚ ਸ਼ਾਲ ਆ ਗਿਆ ਜੀ ਸ਼ਿਮਰ ਤੇ।
ਸਿਰਫ ਤਿੰਨ ਸੌ ਰੁਪਏ ਦਾ ਸ਼ਾਲ, ਬਹੁਤ ਹੀ ਵਧੀਆ ਚੀਜ਼ ਹੈ। ਕਲਰ ਦੇਖੋ ਹੁਣ, ਕਲਰ ਦੇਖਣ ਵਾਲੀ ਚੀਜ਼ ਹੈ ਜੀ, ਕਿਆ ਬਾਤ ਹੈ, ਇੱਕ ਤੋਂ ਇੱਕ ਟੌਪ ਦੇ ਕਲਰ ਹੈ ਜੀ। ਇਹ ਆ ਜਾਏਗਾ ਇਸ ਦੇ ਵਿੱਚ ਦੂਸਰਾ ਡਿਜ਼ਾਈਨ, ਆ ਦੇਖੋ ਇਸੇ ਤਰ੍ਹਾਂ ਹੀ ਦੇ ਕਲਰ ਦੇਖੋ, ਗ੍ਰੇ, ਪਿੰਕ, ਇਹਨੂੰ ਵਰਦੀ ਵਾਲਾ ਪਿੰਕ ਨਾ ਸਮਝ ਲਈਏ, ਥੋੜਾ ਜਿਹਾ ਕਲਰ ਅਲੱਗ ਹੈ। ਕਈ ਵਾਰ ਵੀਡੀਓ ਦੇ ਵਿੱਚ ਕਲਰ ਵਰਦੀ ਵਾਲਾ ਲੱਗਦਾ, ਇਸ ਚੀਜ਼ ਨੂੰ ਪਲੀਜ਼ ਸਮਝ ਲਿਓ। ਆ ਦੇਖੋ ਜੀ, ਇਹ ਕਲਰ ਹੈ ਇਹਦੇ ਵਿੱਚ, ਇਹ ਡਿਜ਼ਾਈਨ ਹੀ ਤਿੰਨ ਤਿੰਨ ਸੌ ਰੁਪਏ ਚ ਇਹ ਸ਼ਾਲ, ਜਿਹੜੇ ਪਹਿਲਾਂ ਗਰਮ ਸ਼ਾਲ ਦਿਖਾ ਲਏ ਆ ਜੀ, ਡੇਢ ਡੇਢ ਸੌ ਰੁਪਏ ਦੇ ਵਿੱਚ ਜੀ। ਇਸੇ ਹੀ ਤਰ੍ਹਾਂ ਕੁੜਤਾ ਪਜਾਮਾ ਦੁਬਾਰਾ ਤੋਂ ਆ ਗਿਆ ਹੈ, ਬਹੁਤ ਹੀ ਸੋਹਣਾ ਕੁੜਤਾ ਪਜਾਮਾ ਹੈ। ਤੁਸੀਂ ਆ ਕੇ ਕੱਪੜਾ ਦੇਖੋ, ਅਗਰ ਪਸੰਦ ਨਾ ਹੋਵੇ ਕੋਈ ਇਹ ਨਹੀਂ ਹੈ ਕਿ ਲੈ ਜਾਣਾ, ਸਿਰਫ ਕੱਪੜੇ ਦੀ ਕੁਆਲਿਟੀ ਦੇਖੋ। ਇਹ ਨਹੀਂ ਹੈ ਕਿ ਆਪਾਂ ਚੱਕ ਕੇ ਗੰਦ ਕੂੜਾ ਚੱਕ ਕੇ ਵੇਚ ਦੇਣਾ। ਟੌਪ ਦਾ ਕੱਪੜਾ ਹੈ ਜੀ, ਪਸ਼ਮੀਨਾ, ਟੌਪ ਦਾ ਪਸ਼ਮੀਨਾ ਲੱਗਿਆ ਹੋਇਆ ਜੀ। ਪੰਜ ਸੌ ਰੁਪਏ ਦਾ ਪੰਜ ਮੀਟਰ, ਕੋਈ ਵੀ ਦੋ ਲੈ ਲੈ। ਆ ਦੇਖੋ ਅਲੱਗ-ਅਲੱਗ ਡਿਜ਼ਾਈਨ ਹੈ, ਹਰ ਇੱਕ ਡਿਜ਼ਾਈਨ ਮਿਲ ਜਾਣਾ। ਇਹਦੇ ਵਿੱਚ ਗੀਜ਼ਾ ਕਾਟਨ ਵੀ ਹੈ, ਗਰਮ ਦੇ ਵਿੱਚ ਵੀ ਹੈ, ਹਰ ਇੱਕ ਚੀਜ਼ ਹੈ ਜੀ। ਇਸੇ ਤਰ੍ਹਾਂ ਕਾਫੀ ਚੀਜ਼ਾਂ ਪਈਆਂ ਜੀ। ਇਹਦੀ ਵੀ ਸਕੀਮ ਦੁਬਾਰਾ ਤੋਂ ਆ ਗਈ ਹੈ, ਇਹ ਚੀਜ਼ ਨੋਟ ਕਰ ਲਓ। ਪੰਜ ਸੌ ਰੁਪਏ ਦਾ ਇੱਕ, ਦੋ ਕੁੜਤੇ ਪਜਾਮੇ ਲੈ ਲਓ ਜੀ ਨੌ ਸੌ ਰੁਪਏ ਦੇ, ਤਿੰਨ ਕੁੜਤੇ ਪਜਾਮਿਆਂ ਮਗਰ ਹੋਰ ਵੱਡਾ ਡਿਸਕਾਊਂਟ ਬਾਰਾਂ ਸੌ ਦੇ ਤਿੰਨ ਜੀ। ਇਹ ਸਕੀਮ ਦੁਬਾਰਾ ਤੋਂ ਆਈ ਹੈ, ਕੁਛ ਕਸਟਮਰ ਜ਼ਿਆਦਾ ਸੀ ਇਸ ਚੀਜ਼ ਦਾ ਤੇ ਸਾਡੇ ਪਾਸ ਇਹ ਚੀਜ਼ ਖਤਮ ਹੋ ਰਹੀ ਸੀ, ਗਾਹਕ ਦੀ ਡਿਮਾਂਡ ਸੀ ਕਿ ਦੁਬਾਰਾ ਲਿਆਓ, ਇਹ ਦੁਬਾਰਾ ਆ ਚੁੱਕੇ ਹੈ ਜੀ। ਇਹ ਤੁਹਾਨੂੰ ਅਪਡੇਟਸ ਮੈਂ ਇਸੇ ਲਈ ਹੀ ਦੇ ਰਿਹਾ ਜੀ। ਲਓ ਜੀ, ਹੁਣ ਦੇਖੋ ਦੁਬਾਰਾ ਤੋਂ ਐਲਪਾਈਨ, ਆਲ ਓਵਰ ਐਲਪਾਈਨ ਦਾ ਸੂਟ, ਨਾਲ ਪ੍ਰਿੰਟ ਪਿਓਰ ਦੀ ਚੁੰਨੀ। ਪ੍ਰਾਈਸ ਕੀ ਹੈ? ਕੁਛ ਵੀ ਨਹੀਂ, ਮਤਲਬ ਛੇ ਸੌ ਰੁਪਿਆ ਸਿਰਫ ਜੀ। ਪੰਜ ਪੰਜ ਸੌ ਦਾ ਆਲ ਓਵਰ ਸੂਟ ਵਿਕਦਾ ਹੈ, ਮੈਂ ਪਿਓਰ ਦੀ ਚੁੰਨੀ ਪ੍ਰਿੰਟ ਦੇ ਰਿਹਾ ਨਾਲ ਸਾਢੇ ਸੱਤ ਸੌ ਵਾਲਾ ਸੂਟ ਛੇ ਸੌ ਰੁਪਏ ਚ, ਸਾਢੇ ਸੱਤ ਸੌ ਤੋਂ ਘੱਟ ਨਹੀਂ ਸੀ ਆ ਰਿਹਾ। ਇਹ ਸਾਰੇ ਹੀ ਡਿਜ਼ਾਈਨਿੰਗ ਇਹਦੇ ਵਿੱਚ ਮਿਲ ਜਾਣੀ, ਬਹੁਤ ਸੋਹਣੇ ਡਿਜ਼ਾਈਨ ਆਂਦੇ ਹੈਗੇ। ਔਰ ਪ੍ਰਾਈਸ ਨੋਟ ਕਰੋ, ਛੇ ਛੇ ਸੌ ਰੁਪਏ ਦੇ ਵਿੱਚ ਸੂਟ ਦੇ ਰਿਹਾ ਪਿਓਰ ਚੁੰਨੀਆਂ ਦੇ ਨਾਲ, ਨਾ ਕੱਪੜੇ ਤੇ ਰੂਈ ਆਣੀ। ਸਿਆਲ ਹਜੇ ਆਣਾ ਹੈ, ਮੈਂ ਪਹਿਲਾਂ ਡਿਸਕਾਊਂਟ ਦੇਣਾ ਜੀ, ਬਾਅਦ ਵਿੱਚ ਡਿਸਕਾਊਂਟ ਤਾਂ ਸਾਰੇ ਦੇ ਜਾਣਗੇ, ਪਹਿਲਾਂ ਡਿਸਕਾਊਂਟ ਦਿਓ, ਮਜ਼ਾ ਤਾਂ ਇਸ ਚੀਜ਼ ਦਾ ਹੈ। ਇਸੇ ਤਰ੍ਹਾਂ ਤੁਹਾਨੂੰ ਮੈਂ ਦਿਖਾ ਰਿਹਾ ਵੈਲਵਟ, ਮੈਚਿੰਗ ਵੈਲਵਟ, ਦੋ ਸੌ ਪੰਜਾਹ ਰੁਪਏ ਦਾ ਇੱਕ ਸੂਟ ਔਰ ਅਗਰ ਲੈ ਲਏ ਦੋ ਸੂਟ ਤਾਂ ਮਿਲਣਗੇ ਜੀ ਤੁਹਾਨੂੰ ਸਾਢੇ ਚਾਰ ਸੌ ਰੁਪਏ ਦੇ ਦੋ ਸੂਟ ਜੀ। ਢਾਈ ਸੌ ਰੁਪਏ ਦਾ ਇੱਕ ਸੂਟ, ਸਾਢੇ ਚਾਰ ਸੌ ਦੇ ਦੋ ਸੂਟ ਜੀ। ਅਗਰ ਇਸੇ ਦੇ ਵਿੱਚ ਲੈ ਕੇ ਜਾਣਾ ਆਲ ਓਵਰ, ਪੂਰਾ ਪ੍ਰਿੰਟ ਆਲ ਓਵਰ ਤਿੰਨ ਵੀਹ ਕੱਪੜਾ, ਤਾਂ ਉਹ ਤੁਹਾਨੂੰ ਮਿਲੇਗਾ ਦੋ ਸੌ ਪੰਜਾਹ ਰੁਪਏ ਚ ਸੂਟ, ਜਿੰਨੇ ਮਰਜ਼ੀ ਲੈ ਲਿਓ। ਮੈਚਿੰਗ ਤੇ ਹੀ ਸਿਰਫ ਦੋ ਸੂਟਾਂ ਦੇ ਡਿਸਕਾਊਂਟ ਮੈਂ ਦੇ ਪਾਣਾ ਜੀ। ਇਹ ਆਈਟਮ ਵੀ ਤੁਹਾਨੂੰ ਦਿਖਾ ਦਿੱਤੀ। ਮੈਨੂੰ ਹੁੰਦਾ ਕਿ ਮੈਂ ਵੱਧ ਤੋਂ ਵੱਧ ਤੁਹਾਡੀ ਨਿਗਾਹ ਕਰਾ ਦੇਵਾਂ ਇਹ ਚੀਜ਼ਾਂ ਜੀ। ਲਓ ਜੀ, ਨੈਕਸਟ ਦੇਖੋ, ਬਹੁਤ ਹੀ ਸੋਹਣਾ ਕੱਪੜਾ, ਢਾਈ ਢਾਈ ਦੀ ਕੱਟ ਹੈ ਜੀ, ਢਾਈ ਮੀਟਰ ਸ਼ਰਟ, ਢਾਈ ਬਾਟਮ, ਬਹੁਤ ਹੀ ਸੋਹਣਾ ਨਾਲ ਸਟਾਲ। ਰੰਗ ਫਿਰ ਤੋਂ ਆ ਗਏ ਹੈ, ਬਹੁਤ ਵਧੀਆ ਚੀਜ਼ ਹੈ। ਸਿਰਫ ਸਾਢੇ ਤਿੰਨ ਤਿੰਨ ਸੌ ਰੁਪਏ ਚ, ਸਾਢੇ ਤਿੰਨ ਸੌ ਦਾ ਸੂਟ ਜੀ। ਦੇਖੋ ਚੀਜ਼ਾਂ, ਮੈਨੂੰ ਤਾਂ ਡਿਸਕਾਊਂਟ ਮਿਲਣਾ ਚਾਹੀਦਾ। ਅਸੀਂ ਤਾਂ ਜੀ ਬਸ ਡਿਸਕਾਊਂਟ ਹੀ ਕਰ ਦਈਦਾ ਹੈਗਾ, ਫਿਰ ਨਹੀਂ ਸੋਚੀਦਾ ਕਿ ਘੱਟ ਆਏ ਜਾਂ ਵੱਧ ਆਏ। ਸਿਰਫ ਇਹ ਹੁੰਦਾ ਹੈ ਕਿ ਕਸਟਮਰ ਨੂੰ ਫਿਰ ਡਿਸਕਾਊਂਟ ਦੇ ਦਿਓ ਜਿੰਨਾ ਹੋ ਸਕਦਾ ਹੈ ਜੀ। ਲਿਆਓ ਜੀ ਪੰਜ ਸੌ ਰੁਪਏ ਵਾਲਾ ਸੂਟ, ਬਹੁਤ ਹੀ ਸੋਹਣੇ ਸੋਹਣੇ ਸੂਟ ਹੈ ਜੀ। ਔਰ ਪ੍ਰਾਈਸ ਤਾਂ ਤੁਹਾਨੂੰ ਪਤਾ ਹੀ ਹੈ, ਮੈਂ ਤਾਂ ਚੈਲੰਜ ਦੇ ਨਾਲ ਸੌਦਾ ਵੇਚਦਾ ਜੀ। ਐਦਾਂ ਦੁਕਾਨਦਾਰੀਆਂ ਸਾਤੋਂ ਵੀ ਨਹੀਂ ਹੋ ਪਾ ਰਹੀਆਂ, ਕਿਉਂਕਿ ਸੌਦਾ ਚੈਲੰਜ ਦੇ ਨਾਲ ਹੀ ਚਾਹੀਦਾ। ਆਹ ਦੇਖੋ ਜੀ, ਡਿਜੀਟਲ ਡਿਜ਼ਾਈਨਿੰਗ। ਬਾਟਮ ਦਾ ਕੱਪੜਾ ਦਿਖਾ ਦਿਓ ਜੀ, ਫੁੱਲ ਲੈਂਥ ਹੈ। ਇਹ ਆ ਗਈ ਜੀ ਬਾਟਮ ਦਾ ਕੱਪੜਾ, ਇਹ ਨਾਲ ਆ ਗਿਆ ਜੀ ਸ਼ਾਲ। ਪੰਜ ਸੌ ਰੁਪਏ ਦਾ ਸੂਟ ਜੀ, ਸਿਰਫ ਪੰਜ ਪੰਜ ਸੌ ਰੁਪਏ ਦੇ ਵਿੱਚ ਸੂਟ ਹੈ ਜੀ। ਇਸੇ ਦੇ ਵਿੱਚ ਅਗਰ ਆਰੀ ਦੀ ਕਢਾਈ ਲੈਣੀ ਹੈ ਪੱਲੇ ਤੇ ਤਾਂ ਵੀ ਮਿਲ ਜਾਏਗਾ। ਆ ਲਓ ਜੀ, ਦੇਖੋ ਇਹ ਵੀ ਡਿਜ਼ਾਈਨ ਇਸੇ ਦੇ ਰੇਟ ਦੇ ਵਿੱਚ ਜੀ। ਇੱਕ ਉਹ ਦਿਖਾ ਦਿਓ ਜੀ, ਹੀਆ ਦਾ ਹੇਜ਼ਲ। ਲਓ ਜੀ, ਇਹ ਡਿਜ਼ਾਈਨ ਵੀ ਸਰਦੀਆਂ ਦੇ ਕੱਪੜੇ ਤੇ ਹੈ, ਇਸੇ ਪ੍ਰਾਈਸ ਦੇ ਵਿੱਚ ਦੇ ਦੇਣਾ ਜੀ। ਬਹੁਤ ਸੋਹਣਾ ਕੱਪੜਾ ਲੱਗਿਆ ਹੋਇਆ, ਡੋਬੀ ਦਾ ਡਿਜ਼ਾਈਨ ਹੈ ਕੱਪੜੇ ਦੇ ਵਿੱਚ, ਨਾਲ ਮਿਲ ਜਾਏਗਾ ਸ਼ਾਲ। ਛੇ ਸੌ ਰੁਪਏ ਦਾ ਸੂਟ ਸੀ ਜੀ, ਇਹ ਵੀ ਡਿਸਕਾਊਂਟ ਦੇ ਵਿੱਚ ਹੀ। ਪੰਜ ਸੌ ਕਹਿ ਦਿੱਤਾ ਤਾਂ ਪੰਜ ਸੌ ਹੀ। ਸੂਟ ਹੋਣਗੇ ਵੀਹ ਕੇ ਹੀ, ਜ਼ਿਆਦਾ ਹੈ ਨਹੀਂ, ਬਾਅਦ ਵਿੱਚ ਨਹੀਂ ਕਹਿਣਾ, ਕਹਿ ਦਿੱਤਾ ਤਾਂ ਕਹਿ ਦਿੱਤਾ ਜੀ। ਇਹ ਚੀਜ਼ ਨੋਟ ਕਰ ਲਓ ਜੀ।
ਲਓ ਜੀ, ਹੁਣ ਆ ਗਿਆ ਪਿਓਰ ਪਸ਼ਮੀਨਾ ਲਾਲੀ ਦਾ ਬੇਸ ਹੈ, ਬਹੁਤ ਟੌਪ ਦਾ ਕੱਪੜਾ ਹੈ, ਨਾਲ ਬਹੁਤ ਹੀ ਟੌਪ ਦਾ ਸ਼ਾਲ, ਮਿਰਰ ਵਰਕ। ਸਾਢੇ ਸੱਤ ਸੌ ਰੁਪਏ ਦਾ ਸੂਟ ਹੈ ਜੀ। ਕਲਰ ਨੋਟ ਕਰੋ ਜੀ, ਇੱਕ ਤੋਂ ਇੱਕ ਟੌਪ ਦੇ ਕਲਰ ਜੀ, ਬਹੁਤ ਹੀ ਸੋਹਣੇ ਡਿਜ਼ਾਈਨ ਹੈ ਜੀ। ਲਓ ਜੀ, ਹੁਣ ਦੇਖੋ ਵੈਲਵਟ ਦੇ ਸੂਟ, ਪਾਰਟੀ ਵੇਅਰ ਸੂਟ ਹੈ। ਜਾਲ ਦੇਖੋ ਕਿੰਨਾ ਭਾਰਾ ਬਣਾਇਆ ਗਿਆ ਜੀ। ਇਹ ਸੂਟ ਵੈਲਵਟ ਟੂ ਵੈਲਵਟ ਹੈ ਜੀ, ਬੈਕ ਪੱਲਾ ਪਲੇਨ ਹੁੰਦਾ ਹੈ। ਲਿਆਓ ਜੀ, ਇਹ ਆ ਗਿਆ ਇਸ ਦੀ ਬਾਟਮ ਦਾ ਕੱਪੜਾ, ਇਹ ਵੀ ਵੈਲਵਟ ਦੇ ਵਿੱਚ ਹੀ ਆਏਗਾ, ਨਾਲ ਬਹੁਤ ਹੀ ਸੋਹਣਾ ਵੈਲਵਟ ਦਾ ਸ਼ਾਲ ਵਰਕ ਦੇ ਨਾਲ, ਬਹੁਤ ਵਧੀਆ ਡਿਜ਼ਾਈਨ ਹੈ ਜੀ। ਕਲਰ ਮਰ ਜਾਈ ਦੀ ਨਿਗਾਹ ਕਰਾ ਦਿਓ ਜੀ। ਮਹਿਰੂਨ, ਮੋਰ ਪੰਖ, ਕਾਫੀ, ਵਾਈਨ, ਵਾਈਨ ਕਲਰ ਜੀ। ਇਹ ਹੈ ਜੀ ਇਸ ਦੇ ਕਲਰ। ਸਿਰਫ ਸੋਲਾਂ ਸੌ ਰੁਪਏ ਦੇ ਵਿੱਚ, ਸੱਤ ਸਾਢੇ ਸੱਤ ਸੌ ਰੁਪਏ ਦਾ ਇਹ ਦੁਪੱਟਾ ਆਂਦਾ ਹੈ ਜੀ। ਆ ਲਓ ਜੀ, ਇੱਕ ਮਜੈਂਟਾ ਕਲਰ ਵੀ ਹੈ ਇਹਦੇ ਵਿੱਚ। ਸਿਰਫ ਸੋਲਾਂ ਸੌ ਰੁਪਏ ਦਾ ਸੂਟ ਹੈ ਜੀ। ਅਸੀਂ ਤੁਹਾਡੇ ਲਈ ਫੁੱਲ ਡਿਸਕਾਊਂਟ ਦੱਸ ਰਹੇ ਹਾਂ। ਡਿਜ਼ਾਈਨ ਮਿਲ ਜਾਣਗੇ ਇੱਕ ਤੋਂ ਇੱਕ ਟੌਪ ਦੇ ਕਲਰ। ਲਓ ਜੀ, ਦੇਖੋ ਡਿਜ਼ਾਈਨ। ਇਹ ਪੀਸ ਨੂੰ ਜਰਾ ਤਹਿ ਖੋਲ ਦਿਓ, ਤਦ ਹੀ ਡਿਜ਼ਾਈਨ ਦਾ ਪਤਾ ਲੱਗਣਾ। ਹਾਂ, ਆ ਦੇਖੋ ਜੀ, ਪਹਿਲਾਂ ਤਾਂ ਵੈਸੇ ਲੱਗਦਾ ਸੀ, ਹੁਣ ਦੇਖੋ ਡਿਜ਼ਾਈਨ। ਆਲ ਓਵਰ ਹੀ ਸੂਟ ਹੈ ਜੀ ਇਹ ਵੀ, ਵੈਲਵਟ ਟੂ ਵੈਲਵਟ ਜਿਸ ਤਰ੍ਹਾਂ ਕਹਿ ਹੀ ਲੈਂਦੇ ਆ। ਇਹ ਆ ਗਿਆ ਜੀ ਇਸ ਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ ਜੀ, ਨਾਲ ਸ਼ਾਲ ਕਹਿ ਲਓ, ਦੁਪੱਟਾ ਕਹਿ ਲਓ। ਕਲਰ ਇੱਕ ਤੋਂ ਇੱਕ ਵਧੀਆ। ਇਹ ਮੋਰ ਪੰਖ ਕਲਰ ਹੈ। ਇਹ ਆ ਗਿਆ ਜੀ ਵਾਈਨ ਕਲਰ। ਇਹ ਆ ਗਿਆ ਜੀ dark green colour, black colour, ਬਹੁਤ ਹੀ ਸ਼ਾਨਦਾਰ ਕਲਰ ਹੈ ਜੀ। ਬਲੈਕ ਹੈ, ਡਾਰਕ ਮੂੰਗੀਆ, ਡਾਰਕ ਮੂੰਗੀਆ ਕਲਰ ਕਹਿ ਰਹੇ ਹੈ ਜੀ। ਕਈ ਵਾਰ ਪੈਕਿੰਗ ਦੇ ਵਿੱਚ ਪਤਾ ਨਹੀਂ, ਡਾਰਕ ਮੂੰਗੀਆ ਕਲਰ ਹੈ ਜੀ। ਇਹ ਇਸ ਦੇ ਕਲਰ ਆ ਜਾਣਗੇ ਜੀ। ਇੱਕ ਡਿਜ਼ਾਈਨ ਹੋਰ ਹੈ, ਵੈਸੇ ਨਿਗਾਹ ਕਰਵਾ ਦਿਓ। ਇਹ ਸਤਾਰਾਂ ਸੌ ਰੁਪਏ ਵਾਲਾ। ਆ ਲਓ ਜੀ, ਇੱਕ ਡਿਜ਼ਾਈਨ ਇਹ ਵੀ ਇਸ ਚ ਆ ਜਾਣਾ। ਇਹ ਸਤਾਰਾਂ ਸੌ ਰੁਪਏ ਚ ਹੈ, ਦੂਸਰੇ ਦੋ ਸੋਲਾਂ ਸੋਲਾਂ ਸੌ ਰੁਪਏ ਵਾਲੇ ਡਿਜ਼ਾਈਨ ਹੈ ਜੀ।
ਆ ਲਓ, ਡਿਜ਼ਾਈਨ ਸਮਝ ਲਓ, ਇਹ ਡਿਜ਼ਾਈਨ ਹੈ ਜੀ ਇਸ ਦੇ ਵਿੱਚ। ਇਹ ਸੀ ਜੀ ਅੱਜ ਦੀ ਵੀਡੀਓ, ਛੋਟੀ ਜਿਹੀ ਤੁਹਾਨੂੰ ਰੇਟ ਦੀ ਅਪਡੇਟ ਦਿੱਤੀ ਹੈ ਤਾਂ ਕਿ ਜੋ ਜੋ ਆਈਟਮਾਂ ਹੈ ਉਹ ਤੁਹਾਨੂੰ ਪਤਾ ਲੱਗ ਜਾਵੇ ਜੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਜੀ। ਧੰਨਵਾਦ ਜੀ।